ਹਾਂਜੀ ਭਗਤ ਜੀ, ਜੋ ਅੱਜ ਪਿੰਡ ਕਲਿਆਣ ਪੁਰ ਦੇ ਵਿੱਚ ਸਾਲਾਨਾ ਜਾਗਰਣ ਮਹਾਂਮਾਈ ਦਾ ਕਰਵਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਦੱਸ ਦਿਓ ਜੀ।
ਵੇਖੋ ਜੀ, ਇਹ ਪਹਿਲੋਂ ਤੇ ਸਭ ਤੋਂ ਪਹਿਲਾਂ ਮੈਂ ਚੈਨਲ ਵਾਲਿਆਂ ਦਾ ਧੰਨਵਾਦੀ ਹਾਂ ਕਿ ਜਿਹੜੇ ਹਰ ਸਾਲ ਆਣ ਕੇ ਸੇਵਾ ਕਰਦੇ ਨੇ। ਇਹ ਜਾਗਰਣ ਜਿਹੜਾ ਹਰ ਸਾਲ ਪਿੰਡ ਦੀ ਸੁੱਖ ਸ਼ਾਂਤੀ ਵਾਸਤੇ ਕਰਾਇਆ ਜਾਂਦਾ ਹੈ। ਸੰਗਤਾਂ ਸਾਰੀਆਂ ਬੜੇ ਪਿਆਰ ਸਤਿਕਾਰ ਨਾਲ ਸੇਵਾ ਕਰਦੀਆਂ ਨੇ। ਇਹਦੇ ਵਿੱਚ ਬੱਚਿਆਂ ਨੂੰ ਕਾਪੀਆਂ ਪੈਨ ਵੀ ਵੰਡੇ ਜਾਂਦੇ ਨੇ, ਬੀਬੀਆਂ ਨੂੰ ਸੂਟ ਵੀ ਵੰਡੇ ਜਾਂਦੇ ਨੇ, ਭਗਤਾਂ ਨੂੰ ਵੀ ਸੂਟ ਵੰਡੇ ਜਾਂਦੇ ਨੇ, ਕਿਉਂਕਿ ਇਹ ਪਿੰਡ ਬੜਾ ਸਹਿਯੋਗ ਦਿੰਦਾ, ਜਿਹਦੇ ਕਾਰਨ ਇਹ ਜਗਰਾਤਾ ਅੱਜ ਕੀ 10ਵਾਂ ਜਗਰਾਤਾ ਆ। ਤੇ ਮੈਂ ਪਿੰਡ ਦਾ ਵੀ ਧੰਨਵਾਦੀ ਹਾਂ, ਬਾਹਰੋਂ ਵੀ ਲੋਕੀ ਸੇਵਾ ਕਰਦੇ ਨੇ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਪਰ ਇਹ ਗੱਲ ਕਹਿੰਦੇ ਨੇ ਕਿ ਭਾਈ ਗੁਪਤ ਦਾਨ ਹੀ ਸਾਰੇ ਸੇਵਾ ਬੜੀ ਕਰਦੇ ਨੇ, ਪਰ ਮਹਾਂਮਾਈ ਦੀ ਕਿਰਪਾ ਨਾਲ ਹਰ ਸਾਲ ਵਧੀਆ ਤੋਂ ਵਧੀਆ ਪ੍ਰੋਗਰਾਮ ਹੋ ਰਿਹਾ ਵਾ। ਪਿਛਲੀ ਨਾਲੋਂ ਐਤਕੀ ਵਧੀਆ ਵਾ, ਇਹਦੇ ਨਾਲੋਂ ਮਹਾਰਾਣੀ ਗਾਂਹ ਵੀ ਵਧੀਆ ਕਰੇਗੀ।
ਭਗਤ ਜੀ, ਕਿੰਨੀਆਂ ਪਾਰਟੀਆਂ ਆ ਰਹੀਆਂ ਅੱਜ ਮਹਾਰਾਜ ਦਾ, ਮਹਾਰਾਣੀ ਦਾ ਜਾਗਰਣ ਜਿਹੜਾ ਉਹ ਗਾਇਨ ਕਰਨ ਵਾਸਤੇ?
ਵੇਖੋ ਜੀ, ਪਾਰਟੀ ਤੇ ਤਕਰੀਬਨ ਸਾਡੀ ਆਪਣੀ ਆਉਂਦੀ ਹੈ, ਜਗ ਜਨਨੀ ਸਿਮਰਨ ਮੰਡਲੀ ਰਜਿਸਟਰਡ ਵਾ।
ਆਪਣੀ ਪਾਰਟੀ ਦਾ ਨਾਮ ਦੱਸ ਦਿਓ।
ਜਗ ਜਨਨੀ ਸਿਮਰਨ ਮੰਡਲੀ ਤੇ ਦਾਸ ਮੈਂ ਸੇਵਾ ਕਰਦਾ ਇਹਦੀ। ਸਾਡੇ ਠਾਕੁਰ ਗੁਰਚਰਨ ਸਿੰਘ ਜੀ ਨੇ ਜੋਗੋਵਾਲ ਜੱਟਾਂ ਤੋਂ, ਜਿਹੜੇ ਬੜੀ ਸ਼ੁੱਧ ਕਥਾ ਕਰਦੇ ਨੇ, ਉਹਨਾਂ ਨਾਲ ਦੀ ਕਥਾ ਕਿਸੇ ਵੀ ਜਗਰਾਤੇ ਵਾਲਿਆਂ ਨੂੰ ਨਹੀਂ ਆਉਂਦੀ, ਕਿਉਂਕਿ ਬੜੇ ਪੜ੍ਹੇ ਲਿਖੇ ਨੇ। ਕਾਫੀ ਪਾਰਟੀਆਂ ਨਾਲ ਵੀ ਮੈਂ ਕੰਮ ਕੀਤਾ ਵਾ, ਬਹੁਤਿਆਂ ਜਗਰਾਤੇ ਵਾਲਿਆਂ ਨੂੰ ਤਾਂ ਕਥਾ ਹੀ ਨਹੀਂ ਗੀ ਆਉਂਦੀ। ਜਦੋਂ ਕਥਾ ਦਾ ਟਾਈਮ ਹੁੰਦਾ ਤਕਰੀਬਨ ਸੌਂ ਹੀ ਜਾਂਦੇ ਨੇ। ਪਰ ਮਹਾਂਮਾਈ ਦੀ ਕਿਰਪਾ ਨਾਲ ਸਾਡੀ ਪਾਰਟੀ ਵਿੱਚ ਇੰਨਾ ਦਮ ਆ ਵੀ ਅਸੀਂ ਸੌਣ ਵਾਲਾ ਬੰਦਾ ਨਾਲ ਰੱਖਦੇ ਹੀ ਨਹੀਂ।
ਭਗਤ ਜੀ, ਅੱਜ ਦੇ ਸ਼ੁਭ ਦਿਹਾੜੇ ਤੇ ਲੋਕਾਂ ਨੂੰ, ਸੰਗਤਾਂ ਨੂੰ ਕੀ ਉਪਦੇਸ਼ ਦੇਣਾ ਚਾਹੁੰਦੇ ਜੀ?
ਲਓ ਜੀ, ਸਾਰੀ ਸੰਗਤ ਅੱਗੇ ਸਾਡੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਉੱਥੇ ਆਣ ਕੇ ਹਾਜ਼ਰੀ ਭਰੋ ਤੇ ਬੱਚਿਆਂ ਆਪਣਿਆਂ ਦਾ ਵੀ ਖਿਆਲ ਰੱਖੋ, ਕਿਉਂਕਿ ਸਾਰਾ ਤੇ ਇਲਾਕਾ ਜਿਹੜਾ ਨਸ਼ਿਆਂ 'ਚ ਜਾਈ ਜਾ ਰਿਹਾ। ਮਾਂ ਪਿਓ ਅੱਗੇ ਬੇਨਤੀ ਹੈ ਕਿ ਜੇ ਤੁਸੀਂ ਧਾਰਮਿਕ ਵਿਚਾਰਾਂ ਨਾਲ ਜੁੜੋਗੇ, ਤੁਹਾਡੇ ਬੱਚਿਆਂ ਨੂੰ ਵੀ ਜਿਹੜੀ ਅਕਲ ਆਏਗੀ, ਤੇ ਜੇ ਤੁਸੀਂ ਪਰਮਾਤਮਾ ਦੀ ਸੇਵਾ ਕਰੋਗੇ ਤਾਂ ਬੱਚਿਆਂ ਨੂੰ ਕੁਦਰਤੀ ਅਕਲ ਆਏਗੀ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿੱਥੇ ਵੀ ਕੋਈ ਧਾਰਮਿਕ ਕਿਸੇ ਵੀ ਮਜ਼ਹਬ ਦਾ ਪ੍ਰੋਗਰਾਮ ਹੁੰਦਾ ਹੈ, ਉੱਥੇ ਦਰਸ਼ਨ ਦੇਣੇ ਚਾਹੀਦੇ ਨੇ। ਕਦੀ ਵੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ, ਸਾਰਿਆਂ ਨਾਲ ਪਿਆਰ ਕਰਨਾ ਚਾਹੀਦਾ, ਧਰਮ ਸਾਰੇ ਵਧੀਆ ਨੇ।
ਭਗਤ ਜੀ, ਦਿਨੋਂ ਦਿਨ ਹੀ ਨੌਜਵਾਨ ਪੀੜ੍ਹੀ ਜਿਹੜੀ ਸਾਡੀ ਉਹ ਨਸ਼ਿਆਂ ਦੇ ਵਿੱਚ ਗ੍ਰਸਤ ਹੁੰਦੀ ਜਾ ਰਹੀ ਆ, ਉਸ ਨੌਜਵਾਨ ਪੀੜ੍ਹੀ ਨੂੰ ਕੀ ਆਪਣਾ ਸੰਦੇਸ਼ ਦੇਣਾ ਚਾਹੁੰਦੇ?
ਦੇਖੋ ਜੀ, ਨੌਜਵਾਨ ਪੀੜ੍ਹੀ ਜਿਹੜੀ ਆ, ਇੱਕ ਤੇ ਬੇਰੁਜ਼ਗਾਰੀ ਬੜੀ, ਬੇਰੁਜ਼ਗਾਰੀ ਕਾਰਨ, ਕਿਉਂਕਿ ਪਹਿਲੇ ਪਿੰਡਾਂ ਵਿੱਚ ਖੇਡਾਂ ਦੇ ਮੈਦਾਨ ਹੁੰਦੇ ਸੀ, ਬੱਚੇ ਖੇਡਦੇ ਸੀ, ਹੋਰ ਵੀ ਕਈ ਖੇਡਾਂ ਚੱਲਦੀਆਂ ਸੀ। ਕੰਮ ਤੇ ਕੋਈ ਹੈ ਕੋਈ ਨਹੀਂ, ਇੱਕੋ ਹੀ ਧਾਰੀਵਾਲ ਵਾਲੀ ਮਿੱਲ ਸੀ, ਉਹ ਵੀ ਬੰਦ ਹੋ ਗਈ ਹੈ। ਇਹਦੇ ਕਾਰਨ ਬੱਚੇ ਸਾਰੇ ਵਿਹਲੇ ਨੇ। ਜਿਹੜਾ ਵਿਹਲਾ ਬੱਚਾ ਉਹਨੇ ਕੁਛ ਨਾ ਕੁਛ ਤੇ ਕਰਨਾ ਹੈ। ਤੇ ਕੁਛ ਮਾਂ ਪਿਓ ਦੀ ਵੀ ਗਲਤੀ ਹੁੰਦੀ ਹੈ, ਜਿਹੜੇ ਤਗੜੇ ਲੋਕਾਂ ਦੇ ਘਰਾਂ ਦੇ ਬੱਚੇ ਖਰਾਬ ਹੋ ਜਾਂਦੇ ਨੇ, ਕਿਉਂਕਿ ਵੱਧ ਤੋਂ ਵੱਧ ਉਹ ਪੈਸੇ ਦੇ ਦਿੰਦੇ ਨੇ ਤੇ ਬੱਚੇ ਜਿਹੜੇ ਨੇ ਪੈਸੇ ਦੇ ਗਰੂਰ ਦੇ ਵਿੱਚ ਖਰਾਬ ਹੋ ਜਾਂਦੇ ਨੇ। ਤੇ ਮੇਰੀ ਬੇਨਤੀ ਹੈ ਕਿ ਬੱਚਿਆਂ ਦਾ ਵੱਧ ਤੋਂ ਵੱਧ ਖਿਆਲ ਰੱਖੋ, ਕਿਉਂਕਿ ਬੱਚੇ ਦੀ ਜਿਹੜੀ ਜ਼ਿੰਦਗੀ ਆ ਮਾਂ ਪਿਓ ਵਾਸਤੇ ਬਹੁਤ ਜ਼ਰੂਰੀ ਹੁੰਦੀ ਆ। ਜੇ ਬੱਚਾ ਵਿਗੜ ਜੇ ਤੇ ਮਾਂ ਪਿਓ ਦੀ ਜ਼ਿੰਦਗੀ ਖਰਾਬ ਹੋ ਜਾਂਦੀ। ਬੋਲ ਸੱਚੇ ਦਰਬਾਰ ਕੀ।